ਮਰੀਜ਼, ਕੋਈ ਵਿਚਾਰਾ ਦੁੱਖ ਤੇੜ, ਕੋਈ ਢਿੱਲਾ, ਕੋਈ ਗਰਭਵਤੀ ਹੋਵੇ, ਉਹਨੂੰ ਬਹੁਤ ਮੁਸ਼ਕਲਾਂ ਸਾਨੂੰ ਹੁੰਦੀਆਂ ਤੇ ਮੰਜੇ ਤੇ ਚਾਰਪਾਈ ਤੇ ਲਿਜਾਣਾ ਪੈਂਦਾ ਜੀ। ਉਸ ਟਾਈਮ ਤਾਂ ਜੀ ਇਹਨਾਂ ਦੀਆਂ ਉਂਗਲੀਆਂ ਖੜ੍ਹੀਆਂ ਹੁੰਦੀਆਂ, ਬੜੀਆਂ ਬੜੀਆਂ ਤਕੜੀਆਂ ਤਕੜੀਆਂ ਸਾਨੂੰ ਸੁਪਨੇ ਦਿੰਦੇ ਆ ਜੀ ਤੇ ਵੱਡੇ ਵੱਡੇ ਸਾਨੂੰ ਧਲਾਸੇ ਦੇ ਕੇ ਜਾਂਦੇ ਆ, ਐ ਤੇ ਐਂ ਕਰ ਦੂੰਗੇ, ਐਂ ਕਰ ਦੂੰਗੇ ਜੀ। ਬਾਕੀ ਹੁੰਦਾ ਹੁੰਦਾ ਕੁਛ ਨਹੀਂ ਹੈ ਜੀ।
ਜੰਡਪੁਰੀ। ਅੱਜ ਅਸੀਂ ਵਿਧਾਨ ਸਭਾ ਹਲਕਾ Kharar ਦੇ ਪਿੰਡ Masoul, ਜੋ ਕਿ ਚੰਡੀਗੜ੍ਹ ਦੇ PGI ਦੇ ਨੇੜੇ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨੇੜੇ ਵਸਦੇ ਆ, ਜਿਹੜੇ ਕਿ 70 ਸਾਲ ਕਰੀਬ ਹੋ ਗਿਆ, ਲੋਕਾਂ ਨੂੰ ਅੱਜ ਵੀ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਹਨ। ਜੇਕਰ ਇਹਨਾਂ ਪਿੰਡਾਂ ਦੇ ਇਹਨਾਂ ਦਿਨਾਂ ਦੇ ਵਿੱਚ, ਬਰਸਾਤਾਂ ਦੇ ਦਿਨਾਂ ਦੇ ਵਿੱਚ ਸੜਕਾਂ ਟੁੱਟ ਜਾਣ ਜਾਂ ਜੋ ਇੱਥੇ ਦੀਆਂ ਪਗਡੰਡੀਆਂ, ਜੋ ਪਾਣੀ ਦਾ ਵਹਾਅ ਟੁੱਟ ਜਾਣ, ਤਾਂ ਇਹਨਾਂ ਲੋਕਾਂ ਦਾ ਆਉਣਾ ਜਾਣਾ ਉੱਧਰ ਤੇ ਖਤਮ ਹੋ ਜਾਂਦਾ ਹੈ। ਅਸੀਂ ਉਹਨਾਂ ਸੰਬੰਧੀ ਗੱਲਬਾਤ ਕਰਦੇ ਹਾਂ ਕਿ ਆ ਸਾਡੇ ਨਾਲ ਇੱਕ ਬੀਬੀ ਜੋ ਪਿੰਡ Masoul ਤੇ ਆਈ ਹੈ, ਉਹਨਾਂ ਨਾਲ ਗੱਲਬਾਤ ਕਰਦੇ ਕੋਈ ਇਸ ਬਾਰੇ ਕੀ ਕਹਿਣਾ ਚਾਹੁੰਦੀ ਹੈ। ਬੀਬੀ ਜੀ, ਹਾਂ, ਤੁਸੀਂ ਇਹ ਪਿੰਡ Masoul ਦੇ ਰਹਿਣੇ ਵਾਲੇ ਹੋ, ਕੀ ਨਾਮ ਤੁਹਾਡਾ?
ਭੋਲੀ ਕੌਰ ਜੀ।
ਹਾਂਜੀ, ਕੀ ਇਹ ਤੁਹਾਡਾ ਜਿਹੜੇ ਸਮੱਸਿਆ ਕਿਸ ਤਰ੍ਹਾਂ ਚੱਲ ਰਿਹਾ ਹੈ ਜੀ?
ਸਮੱਸਿਆ ਆਪ ਦੇਖ ਹੀ ਰਹੇ ਵੀਰ ਵੀ ਇੰਨੀ ਦੂਰ ਤੇ ਤੁਰ ਕੇ ਆ ਰਹੇ ਆ, ਕੋਈ ਰਸਤਾ ਸਾਧਨ ਨਹੀਂ ਹੈ, ਕੋਈ ਕੁਝ ਨਹੀਂ ਹੈ। ਕੋਈ ਐਮਰਜੈਂਸੀ ਪੈ ਜਾਵਾ ਤਾਂ ਵੀ ਬੰਦੇ ਨੂੰ ਕਹਿਣਾ ਬਹੁਤ ਔਖਾ, ਤੁਰ ਕੇ ਜਾਣਾ ਲਗਾ। ਕਿਸੇ ਗੱਡੀ ਮਿਲਾ ਮਿਲਾ ਨਹੀਂ ਤੁਰ ਕੇ ਲੈਣੇ ਲਗਾ ਐਮਰਜੈਂਸੀ। ਬੱਚੇ ਸਕੂਲ ਨੂੰ ਜਾਂਦੇ ਆ, ਉਹ ਵੀ ਵਿਚਾਰੇ ਤੁਰ ਕੇ ਹੀ ਆਉਂਦੇ।
ਅੱਛਾ, ਕੋਈ ਸਾਧਨ ਨਹੀਂ ਅੱਜ ਤੱਕ?
ਕੋਈ ਸਾਧਨ ਨਹੀਂ ਹੈ।
ਕੋਈ ਬੱਸ, ਕੋਈ
ਕੋਈ ਬੱਸ ਨਹੀਂ ਲਾਈ, ਕੋਈ ਕੁਝ ਨਹੀਂ ਲਾਇਆ ਵਾ ਹੈ, ਕੁਝ ਨਹੀਂ ਹੈ।
ਕੋਈ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ, ਕੋਈ ਕੁਛ ਹੈ?
ਕੁਝ ਨਹੀਂ ਹੈ ਵੀ, ਡਿਸਪੈਂਸਰੀ ਵੀ ਨਹੀਂ ਹੈ। ਉਹ ਵੀ ਨਵੇਂ ਗਰਾਉਂ ਪੈੜਾ, ਨਵੇਂ ਗਰਾਉਂ ਤੇ ਦਵਾਈ ਲੈਣ ਲਗਾ।
ਅੱਛਾ, ਅੱਛਾ। ਕਿ ਪਿੰਡ ਦੀ ਆਬਾਦੀ ਕਿੰਨੀ ਕੁ ਹੈ ਜੀ ਇੱਥੇ?
ਆਬਾਦੀ ਤਾਂ ਬਹੁਤ ਹੈ ਵੀਰ, ਹੈ 500-600 ਘਰ ਹੈ।
ਅੱਛਾ, ਮਤਲਬ ਕਿਉਂ ਨਹੀਂ ਇਹ, ਕਿਉਂ ਨਹੀਂ ਕਰ ਰਹੀ ਸਰਕਾਰਾਂ, ਕਿਉਂ ਨਹੀਂ ਹੋ ਰਿਹਾ?
ਕਿਆ ਪਤਾ ਵੀਰ, ਵੋਟਾਂ ਲੈ ਜਾ ਹੱਥ ਬੰਨ੍ਹ ਕਾ ਪਾ ਕਾ, ਮੁੜ ਕਾ ਕਹੂੰਗਾ ਵੀ ਠੀਕ ਕਰੂੰਗਾ, ਕਰੂੰਗਾ, ਕੋਈ ਨਹੀਂ ਕਰਦਾ ਹੈ। ਇੱਕ ਵਾਰ ਵੋਟਾਂ ਲੈ ਜਾ ਮੰਗ ਕਾ, ਮੁੜ ਕਾ ਨੂੰ ਨਹੀਂ ਪੁੱਛਦੇ ਵੀ ਕਿਹੜੇ ਖੇਤ ਕਾ ਬਾਥੂ ਆ।
ਅੱਛਾ, ਜਿਵੇਂ ਕੋਈ ਕੱਲ੍ਹ ਨੂੰ ਕੋਈ ਬੀਬੀ, ਕੋਈ ਗੱਲਬਾਤ ਹੋ ਜਾਵੇ ਕਿਸੇ ਤਰੀਕੇ ਦੀ, ਕੋਈ ਬੀਬੀ ਦਾ ਕੋਈ ਮਤਲਬ ਗਰਭਵਤੀ ਹੋਵੇ, ਉਹ ਫਿਰ ਉਹ ਕਿਵੇਂ ਸਹੂਲਤਾਂ ਨੂੰ ਕਰਦੇ ਤੁਸੀਂ ਉਹ?
ਮੈਂ ਵੀਰ ਮੰਜੇ ਵਾਲੇ ਲਿਆਣੀ ਲਗਾ, ਚੱਕਾ ਤੁਰ ਕੇ ਲਿਆਣੀ ਲਗਾ ਐਡੀ ਦੂਰ ਨੂੰ, ਜੇ ਗੱਡੀ ਆਊਗੀ ਕੋਈ ਠੀਕ ਆ, ਨਹੀਂ ਸਰ ਗਿਆ ਪਰਾ, ਉਰੇ ਕੇ ਉਰਾ ਪਰੇ ਕੇ ਪਰਾ ਰਹਿ ਜਾ।
ਕੀ ਮੰਗ ਕਰਦੇ ਸਰਕਾਰ ਦੇ ਪਿੰਡ ਵਿੱਚ ਸਹੂਲਤਾਂ ਬਾਰੇ?
ਇਹ ਵੀ ਉਹ ਤਾਂ ਵੀਰ ਮਰਤੇ ਮੈਨੂੰ ਕੀ ਪਤਾ, ਬਜ਼ੁਰਗਾਂ ਨੂੰ ਪਤਾ ਹੋਣਾ, ਪਰ ਵੀ ਬੱਚਾ
ਨਹੀਂ, ਕੀ ਤੁਸੀਂ ਮੰਗ ਸਰਕਾਰ ਨੂੰ ਚਾਹੁੰਦੇ ਵੀ ਉਰੇ ਡਿਸਪੈਂਸਰੀ ਖੁੱਲ੍ਹੇ ਕੋਈ ਸਕੂਲ?
ਹਮ ਤਾਂ ਕਹਾਂ, ਮੈਂ ਤਾਂ ਕਹਾਂ ਵੀਰ ਵੀ ਕੋਈ ਡਿਸਪੈਂਸਰੀ ਖੁੱਲ ਜਾਵਾ ਬੱਚਿਆਂ ਕੇ ਲਈ, ਜਿਹੜੇ ਬੱਚੇ ਨਵੇਂ ਗਰਾਉਂ ਜਾ ਰਹੇ ਪੜ੍ਹਨੇ, ਵੀ ਉਨਕੇ ਖਾਤਰ ਕੋਈ ਬੱਸ ਲੱਗ ਜਾਵਾ, ਕੋਈ ਸੁਵਿਧਾ ਹੋ ਜਾਵਾ ਹੋਰ ਅੱਗੇ ਨੂੰ, ਕੁਝ ਨਹੀਂ ਬਣਦਾ ਇਸ ਪਿੰਡ ਦਾ।
ਬਹੁਤ ਪਰੇਸ਼ਾਨੀ ਹੈ ਜੀ ਪਿੰਡ ਦੇ ਵਿੱਚ, ਤੁਸੀਂ ਦੇਖ ਹੀ ਰਹੇ ਤੇ ਸੜਕ ਸਾਡੀ ਜਮਾਂ ਹੀ ਟੁੱਟ ਗਈ ਜੀ। ਸੜਕ ਨਾਲ, ਸ਼ਹਿਰ ਨਾਲ ਤੇ ਅਸੀਂ ਟੁੱਟ ਗਏ ਜੀ। ਤੇ ਦੂਈ ਆਹ ਸਾਡੇ ਬੱਚੇ ਆ, ਕਿਵੇਂ ਤੁਰ ਕੇ ਜਾ ਰਹੇ ਆ ਜੀ। ਸਰਕਾਰ ਸਾਡੇ ਵੱਲ ਕੋਈ ਨਹੀਂ ਸੋਚ ਰਹੀ ਜੀ। ਤੇ ਹੁਣ ਇੱਕ ਡਿਸਪੈਂਸਰੀ ਵੀ ਨਹੀਂ ਹੈਗੀ ਜੀ। ਜਿਹੜੀ ਬੰਦੇ ਆਮ ਦੋ ਤਿੰਨ ਸਹੂਲਤਾਂ ਹੁੰਦੀਆਂ ਜੀ, ਤੇ ਉਹ ਵੀ ਨਹੀਂ ਹੈਗੀ ਜੀ। ਤੇ ਪਿੰਡ ਦਿਆਂ ਨੂੰ ਬਹੁਤ ਮੁਸ਼ਕਲ ਆ ਜੀ। ਇੱਕ ਸਕੂਲ ਬਣਿਆ ਜੀ, ਸਕੂਲ ਦੇ ਉਹ ਵੀ ਅੱਧਾ ਕੁ ਬਣ ਗਿਆ ਜੀ, ਅੱਧਾ ਕੁ ਰਹਿ ਗਿਆ ਜੀ। ਵਿਚਾਰਿਆਂ ਨੂੰ, ਟੀਚਰਾਂ ਨੂੰ ਬਹੁਤ ਮੁਸ਼ਕਲ ਆਉਂਦੀ ਆ। ਉੱਥੇ ਜਿਹੜੇ ਬਾਥਰੂਮ ਆ, ਬਾਥਰੂਮ ਵੀ ਉਹਨਾਂ ਨੇ ਠੀਕ ਨਹੀਂ ਕੀਤੇ ਤੇ ਉਹਦੀ ਵੀ ਪ੍ਰੋਬਲਮ ਆਉਂਦੀ ਆ ਜੀ। ਬਾਕੀ ਜੇ ਸਾਡੇ ਪਿੰਡ 'ਚ ਕੋਈ ਮਰੀਜ਼, ਕੋਈ ਵਿਚਾਰਾ ਦੁੱਖ ਤੇ ਕੋਈ ਢਿੱਲਾ, ਕੋਈ ਗਰਭਵਤੀ ਹੋਵੇ, ਉਹਨੂੰ ਬਹੁਤ ਮੁਸ਼ਕਲਾਂ ਸਾਨੂੰ ਹੁੰਦੀਆਂ ਤੇ ਮੰਜੇ ਤੇ ਚਾਰਪਾਈ ਤੇ ਲਿਜਾਣਾ ਪੈਂਦਾ ਜੀ। ਤੇ ਸਾਡੀ ਜਿਹੜੀਆਂ ਪਿਛਲੀ ਹੋਂਦ ਦੀ ਸਾਡੇ, ਅਸੀਂ ਵੱਜਦੇ ਹਾਂ ਊਠਾਂ ਵਾਲੇ ਜੀ, ਕਿਉਂਕਿ ਪਹਿਲਾਂ ਸਾਡੇ ਜਿਹੜੇ ਬਜ਼ੁਰਗ, ਸਾਡੀਆਂ ਪੀੜ੍ਹੀਆਂ, ਕਈ ਉੱਤੇ ਪੀੜ੍ਹੀਆਂ ਸਾਡੇ ਬਜ਼ੁਰਗ ਊਠ ਤੇ ਸਮਾਨ ਲੈ ਕੇ ਆਉਣਾ, ਊਠ ਤੇ ਵੇਚਣੇ ਜਾਣਾ ਜੀ, ਊਠ ਤੇ ਲੈ ਕੇ ਆਉਣਾ ਜੀ। ਤੇ ਜਦ ਤੱਕ ਕੋਈ ਸੜਕ ਸੁੜਕ ਵੀ ਨਹੀਂ ਹੁੰਦੀ ਤੀ। ਤੇ ਸਾਡਾ ਜਿਹੜਾ ਉਹ ਅਸੀਂ ਵੱਜਦੇ ਹਾਂ ਲੱਖੀ ਸ਼ਾਹ ਕੇ ਵਿੱਚ ਤੋਂ ਵੱਜਦੇ ਹਾਂ ਜੀ।
ਹਾਂਜੀ। ਤੁਸੀਂ ਕਰਦੇ ਹੋ?
ਬਰਾਤਾਂ ਨੂੰ ਜੀ ਬਹੁਤ ਵਿਚਾਰਿਆਂ ਨੂੰ ਦਿੱਕਤਦਾਰੀ ਪੈਂਦੀ ਹੈ ਜੀ, ਕਿੱਥੇ ਗੱਡੀਆਂ ਫਸ ਜਾਂਦੀਆਂ ਜੀ। ਸਾਨੂੰ ਫਿਰ ਕੋਈ ਨਾ ਕੋਈ ਮਸਲਾ, ਮਸ਼ੀਨ ਬੁਲਾਉਣੀ ਪੈਂਦੀ ਹੈ ਜੀ, ਤੇ ਕੋਈ ਟਰੈਕਟਰ ਵਾਲੇ ਕੀ ਮਿੰਨਤ ਕਰਨੀ ਪੈਂਦੀ ਹੈ ਜੀ, ਤਾਂ ਇਹਨਾਂ ਨੂੰ ਬਾਹਰ ਕੱਢਣਾ ਪੈਂਦਾ ਜੀ। ਤੇ ਬਹੁਤ ਮੁਸ਼ਕਲ ਹੈ ਜੀ। ਅਸੀਂ ਤਾਂ ਬਸ ਐਂ ਆ ਵੀ ਜਿਵੇਂ ਦੁਨੀਆ ਤੇ ਆਏ ਜਾਂ ਨਾ ਆਏ, ਇੱਕ ਬਰਾਬਰ ਹੈ ਜੀ ਸਾਨੂੰ, ਕਿਉਂਕਿ ਸਾਡੇ ਜਿਹੜੇ ਬੱਚੇ ਆ ਵਿਚਾਰੇ ਅਨਪੜ੍ਹ ਆ। ਤੇ ਹੁਣ ਉਹ ਜੇ ਪੜ੍ਹੂਗੇ ਵੀ, ਉਹ ਕਿੱਥੇ ਟਾਂਡਾ ਜਾਂਦੇ ਆ ਜੀ, ਟਾਂਡੇ ਤੇ ਫਿਰ ਜੇ ਅੱਜ ਕੱਲ੍ਹ ਦੇ ਹਾਲਾਤ ਕਿੰਨੇ ਮਾੜੇ ਆ ਜੀ, ਕਿੰਨਾ ਨਸ਼ਾ ਫੈਲਿਆ ਹੋਇਆ। ਤੇ ਇਹ ਸਾਡੀਆਂ ਨੌਜਵਾਨ ਕੁੜੀਆਂ ਵਿਚਾਰੀਆਂ 7 ਕਿਲੋਮੀਟਰ ਦੇ ਜੰਗਲ ਦੇ ਰਸਤੇ ਨੂੰ ਤੁਰੀਆਂ ਆਉਂਦੀਆਂ, ਤੇ ਕੋਈ ਮਾੜੀ ਵਾਰਦਾਤ ਹੋ ਜੇ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ ਜੀ? ਸਰਕਾਰ ਨੂੰ ਇਹ ਸੋਚਣਾ ਚਾਹੀਦਾ ਜੀ।
ਨਹੀਂ, ਜਦੋਂ ਵੋਟਾਂ ਦੇ ਵਿੱਚ ਤੁਹਾਡੇ ਕੋਲ ਲੀਡਰ ਇਹ ਆਉਂਦੇ, ਤੁਹਾਡੇ ਨਾਲ ਕੀ ਕਹਿੰਦੇ? ਤੁਹਾਡੇ ਕੋਈ ਮੰਗ ਹੁੰਦੀ ਨਹੀਂ ਉਹਨਾਂ ਕੋਲ?
ਉਸ ਟਾਈਮ ਤਾਂ ਜੀ ਇਹਨਾਂ ਦੀਆਂ ਉਂਗਲੀਆਂ ਖੜ੍ਹੀਆਂ ਹੁੰਦੀਆਂ ਬੜੀਆਂ ਬੜੀਆਂ ਤਕੜੀਆਂ ਤਕੜੀਆਂ, ਸਾਨੂੰ ਸੁਪਨੇ ਦਿੰਦੇ ਆ ਜੀ, ਤੇ ਵੱਡੇ ਵੱਡੇ ਸਾਨੂੰ ਧਲਾਸੇ ਦੇ ਕੇ ਜਾਂਦੇ ਆ, ਐ ਤੇ ਐਂ ਕਰ ਦੂੰਗੇ, ਐਂ ਕਰ ਦੂੰਗੇ ਜੀ। ਬਾਕੀ ਹੁੰਦਾ ਹੁੰਦਾ ਕੁਛ ਨਹੀਂ ਹੈ ਜੀ। ਤੇ ਬਾਅਦ ਮਾ ਤਾਂ ਸਾਨੂੰ ਜਾਣ ਪਛਾਣਦੇ ਵੀ ਨਹੀਂ ਹੈਗੇ। ਉਹ ਫਲਾਣੇ ਪਿੰਡ ਦੇ ਆਏ ਜੀ, ਨਹੀਂ ਨਹੀਂ, 5 ਮਿੰਟ ਬੈਠ ਜਾਓ ਜੀ, ਇਹਨਾਂ ਨੂੰ 10 ਮਿੰਟ ਫੇਰ ਕਰਦੇ ਹਾਂ ਗੱਲ। ਇਵੇਂ ਫਿਰ ਸਾਨੂੰ ਗੱਲਾਂ ਨਾਲ ਟਾਲ ਕੇ ਮੋੜ ਦਿੰਦੇ ਆ ਜੀ ਬਸ।
ਤੁਹਾਡੇ ਹਲਕੇ ਦੀ ਵਿਧਾਇਕਾ ਇੱਥੇ ਕਿੰਨੀ ਕੁ ਵਾਰ ਆ ਚੁੱਕੇ ਵੋਟਾਂ ਤੋਂ ਬਾਅਦ?
ਵੈਸੇ ਮੇਰੇ ਖਿਆਲ ਇੱਕ ਦੋ ਵਾਰੀ ਆਏ ਆ।
ਪਹਿਲੇ ਜਿਹੜੇ ਸੀਗੇ, ਜਿਵੇਂ ਕਾਂਗਰਸ ਦੇ ਲੀਡਰ ਹੈ, ਅਕਾਲੀ ਦਲ ਦੇ ਲੀਡਰ ਹੈ, ਉਹ ਕਦੇ ਇੱਥੇ ਆਏ ਮੁੜ ਕੇ ਵਿਧਾਇਕ ਬਣ ਕੇ?
ਅਕਾਲੀ ਦਲ ਦੇ ਸਾਨੂੰ ਇੱਕ ਲੀਡਰ ਸਾਡਾ ਕੰਮ ਕਰ ਗਿਆ, ਜਿਹੜਾ ਇਹ ਸਾਡੇ ਪਿੰਡ ਦਾ ਮੋਰਚਾ ਫਤਿਹ ਕਰ ਗਿਆ, ਉਹ ਵਡਾਲੀ ਜਾਗਰ ਕਰ ਗਿਆ ਜੀ ਅਕਾਲੀ ਦਲ ਤੋਂ।
ਹਾਂਜੀ।
ਬਾਕੀ ਤਾਂ ਬਾਕੀ ਝੂਠ ਹੀ ਬੋਲਦੇ ਰਹੇ ਜੀ, ਧੜੀਆਂ ਤੋਲਦੇ ਰਹੇ, ਝੂਠ ਬੋਲਦੇ ਰਹੇ ਜੀ। ਉਹ ਬੰਦੇ ਨੇ ਤਹਿ ਦਿਲੋਂ ਕੰਮ ਕਰਿਆ Masoul ਦਾ ਜੀ, ਖਾਸ ਕਰਕੇ Masoul ਦਾ ਜੀ। ਜਿਹੜੀ ਸੜਕ ਬਣਾਈ ਉਹਨਾਂ, ਹੁਣ ਤੀਕਰ ਮੁਰੰਮਤ ਨਹੀਂ ਹੋਈ ਕਿਸੇ ਪਾ ਵੀ, ਉਹ ਵਡਾਲੀ ਸਾਹਿਬ ਬਣਾ ਗਏ। ਚਲੋ ਆਪ ਤਾਂ ਨਹੀਂ ਬਣਾਈ ਹੈ, ਬਣਾਈ ਤਾਂ ਗੌਰਮੈਂਟ ਨੇ, ਪਰ ਉਹਨਾਂ ਉਪਰਾਲਾ ਚੱਕਿਆ ਜੀ। ਇਸ ਟਾਈਮ ਚਲੋ ਐਂ ਆ ਵੀ ਅਸੀਂ ਪਹਿਲਾਂ ਨਦੀ ਨਦੀ ਤੁਰ ਕੇ ਜਾਂਦੇ ਸੀ, ਤੇ ਹੁਣ ਮਾੜਾ ਮੋਟਾ ਜਾਣੀ ਕਿ ਸਾਨੂੰ ਰਸਤਾ ਹੋ ਗਿਆ ਕੱਚਾ ਪਿੱਲਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ ਹੁਣ?
ਸਾਨੂੰ ਤਾਂ ਜਾਣੀ ਮੰਗ ਇਹ ਹੈ ਜੀ, ਸਾਡੀ ਸੜਕ ਵਧੀਆ ਬਣ ਜਾਵੇ ਤੇ ਸਾਡੇ ਬੱਚਿਆਂ ਦੀ ਸਹੂਲਤ ਹੋਵੇ। ਬਸ ਦੋ ਬੰਦਿਆਂ ਦੇ ਕੋਲ ਇਹੀ ਹੁੰਦੀ ਆ ਬਸ ਜ਼ਿੰਦਗੀ ਦੇ ਬਾਰੇ, ਬਾਕੀ ਤਾਂ ਜ਼ਿੰਦਗੀ ਨਿਕਲ
ਪੀਣ ਵਾਲੇ ਪਾਣੀ ਦੀ ਪਿੰਡ ਵਿੱਚ ਕੋਈ ਸਮੱਸਿਆ, ਕੋਈ ਹੋਰ ਕਿੱਦਾਂ ਦੀ ਸਮੱਸਿਆ?
ਪੀਣ ਵਾਲੇ ਪਾਣੀ ਸਾਨੂੰ ਇਹਨਾਂ ਨਾਲ ਟਾਂਡੀ ਤੋਂ ਪਾਣੀ ਦਿੱਤਾ ਜੀ ਸਾਨੂੰ।
ਹਾਂਜੀ।
ਤੇ ਉਹ ਵੀ ਸਹੀ ਢੰਗ ਨਾਲ ਨਹੀਂ ਆ ਰਿਹਾ। ਉਹ ਵੀ ਇਹਨਾਂ ਨਾਲ ਸਾਨੂੰ ਪਿੰਡ ਬਾਰੇ ਕਹਿੰਦੇ ਵੀ ਪੰਚਾਇਤ ਕੇ ਹਵਾਲੇ ਕਰਤਾ। ਹੁਣ ਗਾਹਾਂ ਉਸ ਦੀ ਵੀ ਪੂਰੀ ਉਹ ਨਹੀਂ ਹੈਗੀ ਕਿ ਕਦੀ 2 ਦਿਨ ਤੇ, ਕਦੀ 4 ਦਿਨ ਤੇ ਛੱਡ ਦਿੰਦੇ ਆ ਜੀ।
ਕਿਹੜਾ ਪਿੰਡ ਹੈ ਪੁੱਤ?
Masoul.
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ।
ਕਿੱਥੇ ਪੜ੍ਹਦੇ ਹੋ ਬੱਚੇ?
ਟਾਂਡਾ ਬਰੋਡ।
ਅੱਛਾ, ਤੁਸੀਂ ਆਪਣੇ ਪਿੰਡ ਤੋਂ ਕਿੰਨੇ ਕਿਲੋਮੀਟਰ ਦੂਰ ਜਾਂਦੇ ਪੜ੍ਹਨ ਵਾਸਤੇ?
7 ਕਿਲੋਮੀਟਰ।
ਕਿਵੇਂ ਜਾਂਦੇ ਹੋ?
ਪੈਦਲ।
ਕਿੰਨਾ ਟਾਈਮ ਲੱਗਦਾ?
ਖਾਸਾ ਟਾਈਮ ਲੱਗ ਜਾਂਦਾ ਹੈ।
ਕਿੰਨਾ ਟਾਈਮ ਬੱਚੇ?
8-9 ਵਜੇ ਪਹੁੰਚਦੇ ਸਕੂਲ।
ਅੱਛਾ ਬੇਟੇ, ਵੀ ਜੇ ਆਹ ਤੁਹਾਡੀ ਜਿਹੜੀ ਨਦੀ ਹੈ ਟੁੱਟ ਜਾਂਦੀ ਹੈ ਇਹ, ਫਿਰ ਸਕੂਲ ਕਿਵੇਂ ਆਉਂਦੇ ਜਾਂਦੇ ਹੋ?
ਛੁੱਟੀ ਵੱਜ ਜਾਂਦੀ ਹੈ।
ਛੁੱਟੀ ਬਾਜੀ, ਫਰਜ਼ ਕਰੋ ਤੁਸੀਂ ਘਰ ਤੋਂ ਸਕੂਲ ਚਲੇ ਗਏ ਉੱਥੇ, ਠੀਕ ਹੈ ਨਾ, ਬਾਅਦ ਵਿੱਚ ਸੜਕ ਟੁੱਟ ਗਈ, ਮਤਲਬ ਸੜਕ ਬੰਦ, ਰਸਤਾ ਬੰਦ ਹੋ ਗਿਆ, ਫਿਰ ਇੱਧਰ ਕਿਵੇਂ ਰਹਿੰਦੇ ਹੋ, ਪਿੰਡ ਘਰ ਕਿਵੇਂ ਪਹੁੰਚਦੇ ਹੋ?
ਸ਼ਾਮ ਨੂੰ ਨਦੀ ਉਤਰੇ ਤੋਂ ਬਾਅਦ।
ਜੇ ਕੋਈ ਨਾ ਸ਼ਾਮ ਤੱਕ ਨਦੀ ਨਾ ਉਤਰੇ, ਫਿਰ ਕਿਆ ਸਿਸਟਮ ਅਪਲਾਈ ਕਰਦੇ ਹੋ, ਕਿਵੇਂ ਰਹਿਣਾ ਫਿਰ?
ਉੱਥੇ ਖੜ੍ਹੇ ਰਹਿੰਦੇ ਆ ਜੀ।
ਕਿੱਥੇ ਜੀ?
ਪਿੱਛੇ ਜੀ, ਜਿੱਥੇ ਨਦੀ ਹੈ।
ਨਹੀਂ, ਉੱਥੇ ਸਕੂਲ ਦੇ ਨੇੜੇ ਕਿਤੇ ਰਿਸ਼ਤੇਦਾਰੀ 'ਚ?
ਹਾਂਜੀ।
ਫਿਰ ਆਪਣੇ ਕੋਈ ਫੋਨ ਦੀ ਫੈਸਿਲਿਟੀ ਹੈ? ਆਪਣੇ ਮਾਪਿਆਂ ਤੁਸੀਂ ਕਿਵੇਂ ਦੱਸਦੇ ਹੋ ਵੀ ਇੱਥੇ ਨਦੀ ਆ ਗਈ ਜੀ, ਹੁਣ ਅਸੀਂ ਜਾ ਨਹੀਂ ਸਕਦੇ? ਕੋਈ ਫੋਨ ਫੋਨ ਚੱਲਦੇ ਉੱਥੇ?
ਨਹੀਂ।
ਕਦੇ ਫੋਨ ਸੁਣਿਆ ਵੀ ਨਹੀਂ ਹੈ?
ਹਾਂਜੀ, ਹੁਣ ਤਾਂ ਟਾਵਰ ਲੱਗ ਵੀ ਗਏ ਜੀ।
ਆਉਂਦੇ ਪਿੰਡ 'ਚ ਫੋਨ ਫੋਨ ਮਾੜੇ ਮੋਟੇ ਆਉਂਦੇ?
ਹਾਂਜੀ।
ਕਿੰਨਾ ਕੁ ਆਉਂਦੇ?
ਥੋੜ੍ਹੇ ਬਹੁਤ।
ਜਿਹੜੀ ਮਿਲਦੇ ਨੇ, ਲਿੰਕ ਨਹੀਂ ਮਿਲਦੇ ਉਹ?
ਨਹੀਂ।
ਚਲੋ। ਹਾਂ ਬੇਟੇ, ਕੀ ਨਾਂ ਪੁੱਤ?
ਖੁਸ਼ੀ ਕੌਰ।
ਹੈਂ?
ਖੁਸ਼ੀ ਕੌਰ।
ਤੁਰ ਕੇ ਆਉਂਦੇ ਹੋ ਫਿਰ?
ਹਾਂਜੀ।
ਅੱਛਾ, ਆਪਣਾ ਕਿੱਥੇ ਪੜ੍ਹਦੇ ਹੋ?
ਕਾਨੇ ਦੇ ਵਾੜਾ।
ਕਾਨਾ ਕੇ ਵਾੜਾ ਜੀ, ਕਿਹੜੀ ਕਲਾਸ 'ਚ ਪੁੱਤ?
ਪੰਜਵੀਂ 'ਚ।
ਕਿਹੜਾ ਪਿੰਡ ਹੈ?
Masoul.
Masoul ਤੋਂ ਫਿਰ ਕਾਨਾ ਤੇ ਵਾੜਾ ਕਿਵੇਂ ਜਾਂਦੇ ਹੋ?
ਤੁਰ ਕੇ।
ਤੁਰ ਕੇ। ਕੋਈ ਟੈਂਪੂ, ਕੋਈ ਬੱਸ, ਕੋਈ ਫੈਸਿਲਿਟੀ ਹੈ?
ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।